ਸਿੰਘ ਸਾਹਿਬ, ਅੱਜ ਸ਼ਹੀਦਾਂ ਦੀ ਸ਼ਰਧਾਂਜਲੀ ਸਮਾਗਮ ਵਿੱਚ ਤੁਸੀਂ ਆਏ ਹੋ ਤੇ ਜਿਹੜੀ ਤੁਹਾਡੀ ਖਾਲਿਸਤਾਨ ਦੀ ਲਹਿਰ ਚੱਲ ਰਹੀ ਆ, ਉਹਦੇ ਸੰਬੰਧੀ ਤੁਹਾਡਾ ਅਗਲਾ ਪੜਾਅ ਕੀ ਹੈ?
ਅਸੀਂ ਹਰ ਪਿੰਡ ਪਿੰਡ, ਸ਼ਹਿਰ ਸ਼ਹਿਰ ਜਿੱਥੇ ਵੀ ਜਾਣਾ ਹੈ, ਉੱਥੇ ਜਾ ਕੇ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ ਦੇ ਨਾਲ ਇੰਟਰੈਕਟ ਕੀਤਾ ਜਾਵੇ। ਅੱਜ ਇਹ ਗੁੰਨੋਪੁਰ ਸੈਦਪੁਰ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ, ਅਗਲੇ ਪ੍ਰੋਗਰਾਮ ਮੋਗੇ ਦੇ ਵਿੱਚ ਨੇ, ਅੰਮ੍ਰਿਤਸਰ ਦੇ ਵਿੱਚ ਨੇ ਔਰ ਬਾਕੀ ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ, ਉਹ ਛੇਤੀ ਡਿਸਕਲੋਜ਼ ਕਰ ਦਿੱਤੇ ਜਾਣਗੇ। ਸੋ ਇਹ ਲਗਾਤਾਰਤਾ ਦੇ ਵਿੱਚ ਚੱਲਦਾ ਜਾ ਰਿਹਾ।
ਜਿਵੇਂ ਹੁਣੇ-ਹੁਣੇ ਭਾਰਤ ਪਾਕ ਦੀ ਜੰਗ ਹੋ ਕੇ ਹਟੀ ਆ, ਇਸ ਜੰਗ ਦਰਮਿਆਨ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਬਹੁਤ ਨਵੇਂ ਸਰਕਮਸਟੈਂਸ ਬਣੇ ਆ। ਆਪਣੇ ਸੰਘਰਸ਼ ਨੂੰ ਤੇ ਆਪਣੇ ਖਾਲਿਸਤਾਨ ਦੀ ਮੰਜ਼ਿਲ ਨੂੰ ਤੁਸੀਂ ਇਹਨਾਂ ਸੰਘਰਸ਼ਾਂ ਦੇ ਵਿੱਚ ਕਿੱਥੇ ਵੇਖਦੇ ਹੋ?
ਜੰਗ ਤੇ ਅਜੇ ਹੋ ਕੇ ਹਟੀ ਨਹੀਂ ਗੀ, ਜੰਗ ਵੱਲ ਨੂੰ ਤੇ ਅਜੇ ਵਧਣਾ ਸੀ ਇਹਨਾਂ ਨੇ, ਇਹ ਤੇ ਐਵੇਂ ਉੱਦਾਂ ਹੀ ਅਜੇ ਮਾੜੇ ਜਿਹੇ ਨਾਲ ਪ੍ਰੈਕਟਿਸ ਕਰਕੇ ਵੇਖੀ ਆ। ਸੋ ਇਹ ਜੰਗ ਹੋ ਕੇ ਹਟ ਗਈ ਆ, ਇਦਾਂ ਦੀ ਕੋਈ ਗੱਲ ਨਹੀਂ ਗੀ, ਪਰ ਇਸ ਖਿੱਤੇ ਨੂੰ ਜੰਗ ਦੀ ਜ਼ਰੂਰਤ ਨਹੀਂ ਗੀ। ਅਸੀਂ ਤਾਂ ਦੁਨੀਆ ਨੂੰ ਇਹ ਕਹਿੰਦੇ ਆ ਵੀ ਤੁਸੀਂ ਆਰਾਮ ਦੇ ਨਾਲ ਬਹਿ ਕੇ ਸਾਰਾ ਜਿਹੜਾ ਮਸਲਾ ਆ, ਉਹਨੂੰ ਸਮਝੋ ਤੇ ਉਹਨੂੰ ਸੁਲਝਾਉਣ ਵਾਲੇ ਪਾਸੇ ਤੁਰੋ। ਐਵੇਂ ਜੰਗ ਦੇ ਵਿੱਚੋਂ ਕੁਝ ਨਹੀਂ ਨਿਕਲਣਾ, ਜੰਗ ਦੇ ਵਿੱਚ ਹਮੇਸ਼ਾ ਵਿਨਾਸ਼ ਹੀ ਨਿਕਲਦਾ ਹੁੰਦਾ। ਪਰ ਜੇ ਦੂਸਰਾ ਬੰਦਾ ਇਹ ਧਾਰ ਕੇ ਬਹਿ ਜੇ ਕਿ ਮੈਂ ਪਿਆਰ ਦੇ ਨਾਲ ਨਹੀਂ ਗੱਲ ਸਮਝਣੀ, ਤੇ ਫਿਰ ਹੱਲ ਜੰਗ ਦੇ ਵਿੱਚੋਂ ਨਿਕਲਦੇ ਹੁੰਦੇ ਨੇ। ਸੋ ਇਸ ਮੁਲਕ ਨੂੰ, ਇਹਨਾਂ ਦੋਵਾਂ ਮੁਲਕਾਂ ਨੂੰ ਮੈਚਿਓਰਟੀ ਵਿਖਾਲਣੀ ਚਾਹੀਦੀ ਹੈ। ਇਹਨਾਂ ਦੋਵਾਂ ਦੀ ਲੜਾਈ ਦੇ ਵਿੱਚ ਪੰਜਾਬ ਤੇ ਕਸ਼ਮੀਰ ਜਿਹੜੇ ਆ, ਉਹ ਪਿਸ ਰਹੇ ਨੇ, ਉਹ ਨਹੀਂ ਪਿਸਣੇ ਚਾਹੀਦੇ। ਅਸੀਂ ਇੱਕ ਅਲੱਗ ਮੁਲਕ ਆ, ਸਾਡੀ ਜਿਹੜੀ ਧਿਰ ਆ ਇੱਥੇ ਦੀ, ਜਿਹੜੇ ਇੱਥੇ ਦੇ ਲੋਕ ਨੇ, ਉਹਨਾਂ ਦੇ ਓਪੀਨੀਅਨ ਵਿੱਚ ਬਹੁਤ ਮੈਟਰ ਕਰਦੇ ਨੇ। ਸੋ ਇਹਨਾਂ ਦੋਵਾਂ ਦਾ ਭੇਡਾਂ ਦਾ ਆਪਸ ਜਿਹੜਾ ਭੇੜ ਆ ਦੋਵਾਂ ਸਾਨ੍ਹਾਂ ਦਾ, ਉਹਦੇ ਵਿੱਚ ਸਾਨੂੰ ਖਿੱਚ ਕੇ ਜਿਹੜਾ ਆ ਉਹ ਘਸੀਟ ਕੇ ਨੁਕਸਾਨ ਕਰਨਾ, ਇਹ ਕੋਈ ਵਾਜਬ ਗੱਲ ਨਹੀਂ। ਸੋ ਦੁਨੀਆ ਦੀਆਂ ਵਰਲਡ ਪਾਵਰਸ ਨੂੰ ਇਸ ਗੱਲ ਦੀ ਅਪੀਲ ਆ ਕਿ ਉਹ ਇਸ ਖਿੱਤੇ ਦੇ ਵਿੱਚ ਆ ਕੇ ਇਹ ਜਿਹੜਾ ਆਪਣੀ ਦਖਲਅੰਦਾਜ਼ੀ ਆ ਉਹ ਕਰਨ ਔਰ ਜਿਹੜਾ ਇੱਥੇ ਦਾ ਪੋਲੀਟੀਕਲ ਸਮੱਸਿਆ ਹੈ, ਜਿਹੜੀ ਸਾਡੀ ਰਾਜਨੀਤਿਕ ਸਮੱਸਿਆ, ਉਹਨੂੰ ਹੱਲ ਕਰਨ ਦੇ ਲਈ ਅੱਗੇ ਵਧਣ।
ਪੰਜਾਬ ਦੇ ਵਿੱਚ ਪੁਲਿਸ ਰਾਜ ਦੀ ਜਿਹੜੀ ਆ ਨਾ ਅਣਐਲਾਨੀ ਘੋਸ਼ਣਾ ਹੋ ਚੁੱਕੀ ਹੈ, ਤੁਸੀਂ ਕਿੱਥੇ ਦੇਖਦੇ ਹੋ ਪੰਜਾਬ ਸਰਕਾਰ ਦੀ ਜਿਹੜੀ ਇਸ ਪਾਲਿਸੀ ਨੂੰ?
ਦੇਖੋ, ਜਦੋਂ ਤੱਕ ਇੰਡੀਆ ਦੇ ਅਧੀਨ ਆ ਪੰਜਾਬ, ਉਦੋਂ ਤੱਕ ਪੁਲਿਸ ਉਹਨਾਂ ਦੇ ਅਧੀਨ ਹੀ ਚੱਲਣੀ ਆ। ਸੋ ਇੱਥੇ ਪੁਲਿਸ ਦੇ ਰਾਜ ਦੀ ਜਿਹੜੀ ਘੋਸ਼ਣਾ ਹੈ, ਉਹ ਇਕੱਲੀ ਪੰਜਾਬ ਵੱਲੋਂ ਨਹੀਂ ਕੀਤੀ ਗਈ, ਹੋਰ ਬੜੇ ਸੂਬਿਆਂ ਦੇ ਵਿੱਚ ਵੀ ਹੈਗੀ ਆ। ਸੋ ਜੇ ਪੁਲਿਸ ਰਾਜ ਨੂੰ ਖਤਮ ਕਰਨਾ ਹੈ ਤਾਂ ਉਹਦਾ ਹੱਲ ਤੇ ਸਾਡੀ ਆਜ਼ਾਦੀ ਦੇ ਵਿੱਚ ਹੀ ਪਿਆ। ਸਰਕਾਰਾਂ ਬਦਲਣ ਦੇ ਨਾਲ ਕੁਝ ਨਹੀਂ ਹੋਣਾ, ਸੈਂਟਰ ਦੇ ਵਿੱਚ ਸਾਰੀ ਚੀਜ਼ ਚੱਲਦੀ ਆ। ਸੋ ਪੰਜਾਬ ਦੇ ਮੁੱਖ ਮੰਤਰੀ ਦੇ ਕੋਲ ਕੋਈ ਇੰਨੀ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ ਜਿਹਦੇ ਨਾਲ ਉਹ ਪੰਜਾਬ ਪੁਲਿਸ ਨੂੰ ਰਾਤੋਂ ਰਾਤ ਬਦਲ ਦੇਣਗੇ। ਜੇ ਬਦਲਣਾ ਹੈ ਤੇ ਸਾਡੇ ਆਪਣੇ ਰਾਜ ਦੇ ਵਿੱਚ ਬਦਲਣਾ ਹੈ, ਅਦਰਵਾਈਜ਼ ਤੇ ਜੋ ਕੁਝ ਹੈ ਫਿਰ ਲੋਕਾਂ ਨੂੰ ਇਦਾਂ ਹੀ ਐਕਸੈਪਟ ਕਰਨਾ ਪਏਗਾ ਜੇ ਅਸੀਂ ਆਪਣੇ ਰਾਜ ਵੱਲ ਨੂੰ ਨਹੀਂ ਵਧਦੇ।